ਸਿੰਘ ਨਾਮ ਹੈ ਜੀ ਮੇਰਾ, ਸੁਲਤਾਨਪੁਰ ਲੋਧੀ, ਪਿੰਡ ਵਡੇਲ ਕਮੀਮਾ ਜੀ। ਤੇ ਮਤਲਬ ਕਿ ਅੱਜ ਵਾਪਸ ਆ ਰਹੇ ਆ ਜੀ, ਸਾਲ ਹੋ ਗਿਆ ਜੀ। ਪਹਿਲਾਂ ਇੱਕ ਦੂਜੀ ਟਰਾਲੀ ਗਈ ਸੀ, ਆ ਬਾਅਦ ਚੋਂ ਤਿਆਰ ਕਰਕੇ ਲੈ ਗਿਆ ਸੀ, ਆ ਹੁਣ ਅੱਜ ਵਾਪਸ ਆਂਦੀ ਆ ਜੀ।
ਅਹ ਤੁਹਾਡਾ ਨਾਮ ਤੇ?
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ, ਉਹਦਾ ਯੂਵੀ ਕਹਿੰਦੇ ਆ ਮੈਨੂੰ ਸਾਰੇ, ਤੇ ਮੇਰਾ ਪਿੰਡ ਸਰਾਂਜ ਜੱਟਾਂ ਹੈ।
ਜੀ।
ਤੇ ਅਸੀਂ ਕਾਫੀ ਕਲੋਜ਼ ਆ ਇੱਕ ਦੂਜੇ ਦੇ। ਜਦੋਂ ਇਹ ਕੰਮ ਸ਼ੁਰੂ ਹੋਇਆ ਸੀਗਾ ਤਾਂ ਅਸੀਂ ਉਦੋਂ ਪਹਿਲਾਂ ਫਾਦਰ ਸਾਹਿਬ ਗਏ ਸੀਗੇ, ਉਹ ਗੱਡੀਆਂ 'ਤੇ ਗਏ ਸੀਗੇ। ਫਿਰ ਅਸੀਂ ਸਾਨੂੰ ਹੁੰਦਾ ਸੀ ਦਿਲੋਂ ਵੀ ਸਾਡੇ ਤੋਂ ਕੋਈ ਨਹੀਂ ਜਾਂਦਾ ਪਿਆ। ਫਿਰ ਅਸੀਂ ਆਪਦੇ ਵੱਲੋਂ ਉਪਰ ਉਪਰਾਲਾ ਕੀਤਾ, ਕੁਛ ਇਹਨਾਂ ਵੱਲੋਂ ਵੀ ਹੋਇਆ, ਅਸੀਂ ਟਰਾਲੀ ਲੈ ਕੇ ਉੱਥੇ ਪਹੁੰਚੇ ਤੇ ਉੱਥੇ ਪਹੁੰਚ ਕੇ ਜੋ ਜੋਸ਼ ਉੱਥੇ ਸਾਨੂੰ ਜਾ ਕੇ ਆਇਆ ਉਹ ਕੁਛ ਵੱਖਰਾ ਹੀ ਸੀਗਾ, ਉਹ ਅਸੀਂ ਦੱਸ ਨਹੀਂ ਸਕਦੇ ਜਾ ਕੇ ਅਸੀਂ। ਪਰ ਸਾਡੇ ਕੋਲ ਕੁਛ ਗਲਤੀਆਂ ਵੀ ਹੋਈਆਂ ਉੱਥੇ ਜਾ ਕੇ ਵੀ ਅਸੀਂ ਲੋਕਾਂ ਦੇ ਮਗਰ ਲਾ ਕੇ ਉਹਨਾਂ ਨੂੰ ਲੋਕਾਂ ਨੂੰ ਤੰਗ ਕਰਦੇ ਸੀ, ਉੱਥੇ ਬੈਰੀਕੇਡ ਲਾਉਂਦੇ ਸੀਗੇ। ਪਰ ਸਾਨੂੰ ਉੱਥੋਂ ਦੇ ਜਿਹੜੇ ਸਾਡੇ ਲੀਡਰ ਸੀਗੇ, ਸਾਨੂੰ ਉਹਨਾਂ ਦੀ ਸੁਣੀ ਅਸੀਂ ਉਹਨਾਂ ਦੀ, ਤੇ ਜਿੱਦਾਂ ਸਾਨੂੰ ਉੱਥੇ ਬੈਠਣ ਲਈ ਸਾਨੂੰ ਉਹਨਾਂ ਲੋਕਾਂ ਦਾ ਹੌਸਲਾ, ਆਪਣਾ ਭਰੋਸਾ ਜਿੱਤਣਾ ਪੈਣਾ ਸੀਗਾ। ਉਹ ਲੋਕੀ ਸਾਡੇ ਨਾਲ ਸੀਗੇ, ਜੇ ਅਸੀਂ ਉਹਨਾਂ ਨੂੰ ਤੰਗ ਕਰਦੇ ਉਹ ਅਸੀਂ ਕਦੀ ਵੀ ਨਹੀਂ ਬੈਠ ਸਕਦੇ ਸੀ ਉੱਥੇ। ਉਹ ਲੋਕੀ ਸਾਡੇ ਨਾਲ ਰਲੇ ਤੇ ਅਸੀਂ ਉਹਨਾਂ ਨਾਲ ਇੱਕ ਸਾਲ ਤੱਕ ਸਾਨੂੰ ਉਹਨਾਂ ਨੇ ਬਹੁਤ ਵਧੀਆ ਕੰਟਰੀਬਿਊਟ, ਮਤਲਬ ਸਾਡੇ ਨਾਲ ਬਹੁਤ ਵਧੀਆ ਵਧੀਆ ਰਹੇ ਤੇ ਆਖਿਰਕਾਰ ਅਸੀਂ ਜਿੱਤ ਕੇ ਆਪਦੇ ਘਰੇ ਮੁੜੇ ਆ।
ਬਹੁਤ ਸਾਥ ਬਹੁਤ ਸਾਥ ਦਿੱਤਾ ਜੀ ਉਹਨਾਂ ਨੇ ਸਾਰਿਆਂ ਨੇ।
ਤੇ ਜਦੋਂ ਇਹ ਨਿਊਜ਼ ਸਾਨੂੰ ਮਿਲੀ ਉੱਥੇ ਤਾਂ ਸਾਨੂੰ ਪਤਾ ਨਹੀਂ ਸੀ ਅਸੀਂ ਕਿੱਦਾਂ ਕੀ ਕਰੀਏ, ਕਿ ਨੱਚੀਏ ਜਾਂ ਕੀ ਕਰੀਏ, ਸਾਨੂੰ ਸਮਝ ਨਹੀਂ ਆਉਂਦੀ ਸੀ ਉੱਥੇ।
ਵਿਆਹ ਵਾਲਾ ਮਾਹੌਲ ਸੀ।
ਅੱਜ ਵੀ ਜਦੋਂ ਅਸੀਂ ਆਏ ਆ ਨਾ, ਸਾਨੂੰ ਛੱਡ ਕੇ ਆਉਣ ਨੂੰ ਦਿਲ ਨਹੀਂ ਕਰਦਾ ਸੀ ਉੱਥੋਂ, ਪਰ ਉਹ ਅਸੀਂ ਸਾਨੂੰ ਤਿੰਨ ਘੰਟੇ ਲੱਗ ਗਏ ਉੱਥੋਂ ਟਰਾਲੀ ਕੱਢਣ ਨੂੰ।
ਜੀ।
ਤੇ ਸਾਨੂੰ ਜਿਹੜਾ ਰੋਕੇ ਮੂਹਰੇ ਨੱਚਣ ਲੱਗ ਪੈਂਦਾ ਜਾਣ ਕੇ ਵੀ ਰੋਕ ਲਓ, ਨੱਚਣਾ ਵਾ, ਨੱਚ ਕੇ ਤੁਰਦੇ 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 ਅਸੀਂ ਸਾਨੂੰ ਤਿੰਨ ਘੰਟੇ ਲੱਗ ਗਏ ਨਿਕਲਣ ਲੱਗੇ ਉੱਥੇ।
ਅੱਛਾ, ਮੈਂ ਸੋਸ਼ਲ ਮੀਡੀਆ ਦੇ ਰਿਹਾ, ਬਹੁਤ ਸਾਰੇ ਲੋਕ ਰੋ ਰਹੇ ਸੀ ਜੱਫੀਆਂ ਪਾ ਕੇ ਇੱਕ ਦੂਸਰੇ ਨਾਲ ਜਿਹੜੇ।
ਬਿਲਕੁਲ ਭਾਜੀ, ਤੇ ਪਿਆਰ ਬਹੁਤ ਬਣ ਗਿਆ ਨਾ ਇੱਕ ਦੂਜੇ ਨਾਲ।
ਕਿਉਂਕਿ ਸਾਡੇ ਲਾਗੇ ਨਾ ਫਿਰੋਜ਼ਪੁਰ ਦਾ ਇੱਕ ਬੰਦੇ ਸੀਗੇ, ਕੁਛ ਸਾਡੇ ਲਾਗੇ ਕਿਤੋਂ ਦੇ ਸੀ, ਕੋਈ ਕਿਤੋਂ ਦੇ, ਰੋਪੜ ਦੇ ਸੀਗੇ। ਅਸੀਂ ਉਹਨਾਂ ਦੇ ਰੋਟੀ ਖਾਂਦੇ ਸੀਗੇ ਜਾ ਕੇ, ਕੋਈ ਵੀ ਗੱਲਬਾਤ ਹੋਣੀ ਉਹਨਾਂ ਦੇ ਉੱਦਾਂ ਹੀ ਟਰਾਲੀ ਜਾ ਵੜਨਾ, ਉਹਨਾਂ ਨੇ ਸਾਨੂੰ ਕੋਈ ਰੋਕਿਆ ਨਹੀਂ ਸੀਗਾ। ਹੁਣ ਜਦੋਂ ਆਉਣ ਲੱਗੇ ਆ, ਹੁਣ ਪਤਾ ਨਹੀਂ ਉਹਨਾਂ ਨੂੰ ਮਿਲਣਾ ਕਿ ਨਹੀਂ ਮਿਲਣਾ, ਨੰਬਰ ਤਾਂ ਲੈ ਆਏ ਆ, ਪਤਾ ਨਹੀਂ ਮਿਲ ਹੋਣਾ ਕਿ ਨਹੀਂ ਮਿਲ ਹੋਣਾ। ਪਰ ਉਹ ਉਹ ਚੀਜ਼ਾਂ ਦੇਖ ਕੇ ਨਾ ਹੁਣ ਬੰਦਾ ਇਮੋਸ਼ਨਲ ਹੋ ਜਾਂਦਾ।
ਅੱਛਾ, ਪੰਜਾਬ ਦੀ ਜਵਾਨੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨ?
ਪੰਜਾਬ ਦੀ ਜਵਾਨੀ ਨੂੰ ਅਸੀਂ ਤਾਂ ਇਹ ਸੁਨੇਹਾ ਦੇਣਾ ਚਾਹਾਂਗੇ ਵੀ ਜਿੰਨਾ ਤੁਸੀਂ ਆਪਦੇ ਪੰਜਾਬ ਨੂੰ ਤੇ ਆਪਦੀ ਜਵਾਨੀ ਨੂੰ ਬਚਾ ਕੇ ਰੱਖ ਸਕਦੇ ਆ ਤਾਂ ਰੱਖ ਲਓ, ਕਿਉਂਕਿ ਜੋ ਸਰਕਾਰਾਂ ਆ, ਕਿਉਂਕਿ ਜੇ ਇਹ ਇਹੋ ਜਿਹਾ ਸੂਬਾ ਆ ਵੀ ਜਿਹਦਾ ਆਲੇ ਦੁਆਲੇ ਆਪਾਂ ਯੂਪੀ ਬਿਹਾਰ ਨੂੰ ਵੀ ਦੇਖਦੇ ਆ, ਇਹ ਯੂਪੀ ਬਿਹਾਰ ਜਿਹੜਾ ਵਾ, ਜੇ ਉੱਥੋਂ ਦੇ ਭਈਏ, ਮੇਰੇ ਭਈਆ ਕੰਮ ਕਰਨ ਆਉਂਦਾ ਉਹਦੇ ਸੱਤ ਕਿੱਲੇ ਆ ਤੇ ਆਪਣੇ ਤੋਂ ਦਾ ਸਰਮਾਏਦਾਰ ਸੱਤ ਕਿੱਲੇ ਵਾਲਾ ਵਾ। ਤੇ ਜੇ ਆਪਾਂ ਇਹ ਚੀਜ਼ ਨੂੰ ਬਚਾ ਕੇ ਰੱਖ ਲਾਂਗੇ, ਅੱਜ ਕਾਨੂੰਨ ਮਾਫ ਹੋਏ ਆ, ਵਾਪਸ ਹੋਏ ਆ, ਤੇ ਉਹ ਸਾਡੀ ਇਹਦੇ ਵਿੱਚ ਬਹੁਤ ਵੱਡੀ ਜਿੱਤ ਆ ਕਿ ਸਾਡਾ ਪੰਜਾਬ ਕਿਹਦਾ ਗੁਲਾਮੀ ਨਹੀਂ ਕਰੂਗਾ। ਜਿੱਦਾਂ ਹੁਣ ਬਿਹਾਰ ਵਾਲੇ ਗੁਲਾਮੀ ਕਰਦੇ ਆ ਤੇ ਗਾਂਹ ਵੀ ਜਿੱਦਾਂ ਹੁਣ ਨਵੀਂ ਪੀੜ੍ਹੀ ਆ, ਉਹ ਜਿੱਦਾਂ ਦੇ ਹੁਣ ਅਸੀਂ ਬਜ਼ੁਰਗਾਂ ਨਾਲ ਰਲ ਕੇ ਅੰਦੋਲਨ ਲੜਿਆ ਵਾ, ਉਹ ਗਾਂਹ ਸ਼ਾਇਦ ਉਹ ਵੀ ਕਦੇ ਗਾਂਹ ਭੀੜ ਪਵੇ ਤਾਂ ਉਹ ਵੀ ਇੱਦਾਂ ਹੀ ਲੜਨ ਇਹ ਚੀਜ਼।